ਦੀ ਐਂਟਰੀ ਤੇ ਵੀ ਪਾਬੰਦੀ ਲਗਾ ਦਿੱਤੀ ਆ। ਕੁਝ ਵਿਦਿਆਰਥਣਾਂ ਜਿਨ੍ਹਾਂ ਦੇ ਵੀ ਆਈਡੀ ਕਾਰਡ ਵੀ ਹੈ ਪੰਜਾਬ ਯੂਨੀਵਰਸਿਟੀ ਦਾ, ਇੱਥੇ ਪੜ੍ਹਦੇ ਨੇ, ਪਰ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਉਹਨਾਂ ਕੋਲ ਪਹਿਚਾਣ ਪੱਤਰ ਹੈ ਜੀ।
ਨਹੀਂ ਸਰ, ਆਈਡੀ ਕਾਰਡ ਵਾਲੇ ਨੂੰ ਰੋਕੋਗੇ ਹੁਣ ਵਿਦਿਆਰਥੀਆਂ ਨੂੰ? ਹੈਲੋ ਹੈਲੋ, ਇਸ ਤਰ੍ਹਾਂ ਦਾ ਹੁਕਮ ਹੈ ਤੁਹਾਡੇ ਕੋਲ, ਕੋਈ ਅਥਾਰਟੀ ਹੈ?
ਬਿਲਕੁਲ ਇੱਥੇ।
ਤਾਂ ਬਿਲਕੁਲ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆ ਰਿਹਾ। ਕੁੜੀ ਇਸ ਸਮੇਂ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ। ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਸਮੇਂ ਜਿਹੜੀ ਧੱਕਾ ਕੀਤਾ ਜਾ ਰਿਹਾ। ਮੈਡਮ, ਕਿਵੇਂ ਰੋਕ ਸਕਦੇ ਹੋ ਤੁਸੀਂ? ਮਤਲਬ ਆਈਡੀ ਕਾਰਡ ਆ, ਕਿਵੇਂ ਰੋਕ ਸਕਦੇ ਹੋ? ਆਈਡੀ ਕਾਰਡ ਇਹਨਾਂ ਦੇ ਕੋਲ ਤਾਂ, ਇਹਨਾਂ ਕੋਲ ਤਾਂ ਦੇਖੋ, ਇਹਨਾਂ ਕੋਲ ਆਈਡੀ ਕਾਰਡ, ਆਈਡੀ ਕਾਰਡ।
मैं एक और भी बेटा मान जा यार, तेरे घर के भी से।
ਵਿਦਿਆਰਥੀਆਂ ਨੂੰ ਦੇਖੋ, ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਧੱਕੇਸ਼ਾਹੀ ਹੋ ਰਹੀ ਹੈ। ਇਹ ਧੱਕਾ ਹੈ, ਦੇਖੋ ਚੰਡੀਗੜ੍ਹ ਪੁਲਿਸ ਦਾ, ਇਹ ਚੰਡੀਗੜ੍ਹ ਪੁਲਿਸ ਦਾ ਧੱਕਾ ਹੈ। ਮੰਨਦੇ ਹੋ ਤੁਸੀਂ?
एक मिनट में सीनियर ऑफिसर से पूछ
ਮੰਨਦੇ ਹੋ ਵੀ ਧੱਕੇਸ਼ਾਹੀ ਕੀਤੀ ਜਾ ਰਹੀ ਆ? ਦੇਖੋ, ਵਿਦਿਆਰਥੀਆਂ ਨੂੰ ਗੇਟ ਟਪਾਉਣ ਦੇ ਲਈ ਮਜਬੂਰ ਕਰ ਦਿੱਤਾ ਗਿਆ। ਤਸਵੀਰਾਂ ਨੇ ਚੰਡੀਗੜ੍ਹ ਦੀਆਂ, 2 ਨੰਬਰ ਗੇਟ ਦੀਆਂ ਤਸਵੀਰਾਂ।
भेज दूंगी। अरे यार भेज दूंगी तेरे को अंदर, एक बार आजा, भेज देंगे यार, पूछ के एक बार भेज देंगे, आजा।